ਕੌਡੀ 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 ਕੌਡੀ।
ਹੁਣ ਗੱਲ ਕਰਦੇ ਆਂ ਸੁਖਮਨ ਮੀਰਪੁਰੀਏ ਤੇ। ਉਹ ਬੰਦਾ ਭੀਮ ਦੁੱਬਲੀ ਵਰਗਾ, ਕਾਲੇ ਧਨੌਲੇ ਵਰਗਾ, ਭੂਰੀ ਛੰਨਾ ਵਾਲੇ ਵਰਗੀਆਂ ਰੇਡਾਂ ਪਾਉਂਦਾ ਸੀਗਾ। ਉਸ ਬੰਦੇ ਦੇ ਸੱਟ ਲੱਗ ਗਈ ਆ। ਮੈਂ ਬੰਦੇ ਨੂੰ ਫੋਨ ਕੀਤਾ ਹਾਲ ਪੁੱਛਣ ਨੂੰ। ਮੈਂ ਕਿਹਾ, ਭਲਵਾਨ ਜੀ, ਕਿਸੇ ਬੰਦੇ ਨੇ ਮਦਦ ਨਹੀਂ ਕੀਤੀ? ਕਹਿੰਦਾ, ਵੀਰ ਜੀ, ਕਿਸੇ ਨੇ ਮੈਨੂੰ ਫੋਨ ਕਰਕੇ ਪੁੱਛਿਆ ਤੱਕ ਨਹੀਂ ਆ ਵੀ ਸੁਖਮਣਾ ਤੇਰਾ ਕੀ ਹਾਲ ਈ। ਉਹ ਬੰਦਾ ਕਹਿੰਦਾ, ਜਦੋਂ ਮੈਂ ਤਕੜਾ ਹਾਂ ਨਾ, ਕਹਿੰਦਾ ਮੈਨੂੰ ਕੋਚ ਫੋਨ ਕਰ ਕਰਕੇ ਕਹਿੰਦੇ ਵੀ ਸੁਖਮਣਾ ਆ ਸਾਡੇ ਵੱਲੋਂ ਮੈਚ ਖੇਡ, ਤੈਨੂੰ ਪੈਸੇ ਦਵਾਂਗੇ, ਤੇਰੀ ਬਾਹਰ ਦੀ ਗੱਲ ਵੀ ਕਰਾਵਾਂਗੇ। ਕਹਿੰਦਾ ਮੇਰਾ ਪਰ ਜ਼ਮੀਰ ਇਦਾਂ ਦਾ ਇਜਾਜ਼ਤ ਨਹੀਂ ਦਿੰਦਾ। ਕਹਿੰਦਾ ਸੀ ਵੀ ਮੇਰੇ ਨਾਲ ਜਿਹੜੇ ਪਲੇਅਰ ਖੇਡਦੇ ਆ ਉਹ ਵੀ ਨਾਲ ਆਉਣਗੇ ਤੇ ਮੈਂ ਖੇਡੂ, ਮੈਂ ਇਕੱਲਾ ਨਹੀਂ ਖੇਡਦਾ। ਜੇ ਆਂਦਾ ਮੈਂ ਇਕੱਲੇ ਨੇ ਖੇਡਣਾ ਹੁੰਦਾ ਨਾ, ਮੈਂ ਬੜਾ ਕੁਝ ਬਣਾ ਜਾਂਦਾ, ਪਰ ਮੈਂ ਪਲੇਅਰਾਂ ਦਾ ਸਾਥ ਦਿੱਤਾ। ਅੱਜ ਮੇਰੇ ਸੱਟ ਲੱਗੀ ਆ। ਜਿਹੜੇ ਪਲੇਅਰ ਮੇਰੇ ਨਾਲ ਖੇਡਦੇ ਰਹੇ, ਅੱਜ ਕੋਈ ਕੈਨੇਡਾ, ਕੋਈ ਇੰਗਲੈਂਡ ਖੇਡਣ ਡਿਆ ਵਾ। ਤੇ ਕੀ ਗੱਲ ਆ, ਉਹਨਾਂ ਨੂੰ ਆਹ ਵੀਡੀਓ ਨਹੀਂ ਦਿਖਦੀਆਂ ਸੁਖਮਨ ਦੀਆਂ? ਮੇਰੇ ਵਰਗੇ ਨੂੰ ਦੇਖ ਦੇਖ ਪਈਆਂ ਵੀਡੀਓ ਸੁਖਮਨ ਦੀਆਂ ਵੀ ਸੱਟ ਲੱਗੀ ਆ, ਬੰਦਾ ਟਾਈਮ ਪਾਸ ਕਰਨ ਦਾ ਮਾਰਾ ਕਦੀ ਘਰੋਂ ਬਾਹਰ ਕਦੀ ਅੰਦਰ ਐਦਾਂ ਗੇੜੇ ਕੱਢਣ ਡਿਆ, ਉਹਦੀ ਵਿਚਾਰੇ ਦੀ ਜ਼ਿੰਦਗੀ ਐਦਾਂ ਲੰਘਣ ਡਈ ਆ। ਤੇ ਹੁਣ ਮੈਂ ਵੇਖੀ ਆ ਫੋਟੋ ਵੀ ਇਹ ਦੇਦਨਾ ਦਾ ਜਿਹੜਾ ਕਬੱਡੀ ਕੱਪ ਆ, ਉਹਦਾ ਡੇਢ ਕਰੋੜ ਰੁਪਈਆ ਖਰਚਾ ਹੀ, ਉਹ ਪੈਸੇ ਸਾਰੇ ਹੜ੍ਹ ਪੀੜਤਾਂ 'ਚ ਵੰਡੇ ਜਾਣਗੇ। ਠੀਕ ਆ, ਆਪਾਂ ਵੀ ਸਤਿਕਾਰ ਕਰਦੇ ਆ, ਵੰਡਣੇ ਚਾਹੀਦੇ ਆ ਹੜ੍ਹ ਪੀੜਤਾਂ ਨੂੰ, ਤੇ ਹੋਰ ਬਥੇਰੇ ਕਲਾਕਾਰਾਂ ਨੇ, ਬਹੁਤ ਲੋਕਾਂ ਨੇ ਹੈਲਪ ਕਰ ਦੇਣੀ ਆ। ਤੇ ਕਬੱਡੀ ਵਾਲਿਓ, ਤੁਸੀਂ ਜਿਹੜੇ ਬੰਦੇ ਆਪਣੇ ਪਲੇਅਰ ਹੜ੍ਹਾਂ 'ਚ ਮਰ ਗਏ ਆ, ਜਾਂ ਸੁਖਮਨ ਵਰਗੇ ਨੂੰ ਪੁੱਛੋ ਫੋਨ ਕਰਕੇ ਵੀ ਭਲਵਾਨਾ ਕਿਸੇ ਚੀਜ਼ ਦੀ ਲੋੜ ਹੀ ਤੇ ਦੱਸ, ਇਹਨਾਂ ਦੇ ਨਾਲ ਖਲੋ ਜੋ, ਤੁਹਾਡੀ ਇੰਨੀ ਬੜੀ ਮਿਹਰਬਾਨੀ ਹੋਊਗੀ। ਹੜ੍ਹ ਪੀੜਤਾਂ ਨੂੰ ਮਹਾਰਾਜ ਦੀ ਕਿਰਪਾ, ਬਾਬੇ ਸ਼ਹੀਦ ਨਹੀਂ ਡੁੱਬਣ ਦਿੰਦੇ, ਬੜੇ ਬੜਾ ਪੰਜਾਬ ਖਲੋਤਾ ਵਾ। ਤੇ ਕਬੱਡੀ ਵਾਲਿਓ, ਤੁਸੀਂ ਇਹਨਾਂ ਪਲੇਅਰਾਂ ਦੇ ਨਾਲ ਖਲੋ ਹਾਂ। ਤੇ ਜਦੋਂ ਸੁਖਮਨ ਤਗੜਾ ਸੀ ਉਦੋਂ ਕਹਿੰਦੇ ਸੁਖਮਨ ਸੁਖਮਨ ਹੁੰਦੀ ਸੀ ਵੀ ਮੀਰਪੁਰੀਆ ਆ ਗਿਆ, ਮੀਰਪੁਰ ਦੀ ਟੀਮ ਆ ਗਈ। ਹੁਣ ਕਿਸੇ ਨੇ ਵੇਖੀ ਮੀਰਪੁਰ ਦੀ ਟੀਮ ਖੇਡਦੀ? ਨਾ ਦਿਓ ਕੋਈ ਪੈਸਾ, ਤੁਸੀਂ ਫੋਨ ਕਰਕੇ ਉਸ ਬੰਦੇ ਦਾ ਹਾਲ ਹੀ ਪੁੱਛ ਲਓ, ਬੰਦਾ ਦੂਣਾ ਹੋ ਜਾਊਗਾ ਜਦੋਂ ਕੋਈ ਬੰਦਾ ਫੋਨ ਕਰਕੇ ਹਾਲ ਪੁੱਛਦਾ ਆ। ਤੇ ਉਹਦੇ ਮਾਂ ਪਿਓ ਵੀ ਵਿਚਾਰੇ ਦੇ ਕੀ ਸੋਚਦੇ ਹੋਣਗੇ ਵੀ ਸਾਡੇ ਪੁੱਤ ਨੇ ਇੰਨੀ ਕਬੱਡੀ ਖੇਡੀ ਆ ਤੇ ਅੱਜ ਸਾਡੇ ਤੇ ਮਾੜਾ ਟਾਈਮ ਆ ਤੇ ਸਾਡੀ ਕੋਈ ਬਾਤ ਨਹੀਂ ਪੁੱਛਣ ਡਿਆ। ਤੇ ਜਦੋਂ ਪੇਜਾਂ ਵਾਲੇ ਜਿੰਨੇ ਵੀ ਆ ਕਿਸੇ ਪਲੇਅਰ ਦੇ ਹੱਕ ਦੇ ਵਿੱਚ ਵੀਡੀਓ ਪਾਉਂਦੇ ਆ, ਬੜੇ ਲਾਈਕ, ਬੜੇ ਸ਼ੇਅਰ ਕਰਦੇ ਜੇ, ਬੜੇ ਕਮੈਂਟ ਕਰਦੇ, ਉਦੋਂ ਤੇ ਵੱਡੇ ਵੱਡੇ ਪਲੇਅਰ ਵੀ ਕਮੈਂਟ ਕਰ ਦਿੰਦੇ ਆ। ਸਵਾਦ ਤਾਂ ਐਸ ਬੰਦੇ ਨੂੰ ਫੋਨ ਕਰਕੇ ਪੁੱਛੋ ਵੀ ਭਲਵਾਨਾ ਦੱਸ ਕਿਸੇ ਚੀਜ਼ ਦੀ ਲੋੜ ਹੀ ਨਾ ਦਿਓ ਕੋਈ ਪੈਸਾ, ਪੈਸਾ ਨਹੀਂ ਮੰਗਦੇ ਕੋਈ ਭਰਾਵਾ, ਹਾਲ ਪੁੱਛ ਲੋ। ਪਲੇਅਰਾਂ ਦੇ ਨਾਲ ਪਲੇਅਰ ਹੀ ਖਲੋਂਦੇ ਹੁੰਦੇ ਆ। ਤੇ ਤੁਹਾਡਾ ਧੰਨਵਾਦ ਆ ਸਾਰੇ ਜਾਣੇ, ਤੁਸੀਂ ਕਮੈਂਟਾਂ 'ਚ ਦੱਸਿਓ ਵੀ ਯਾਰ ਭਲਵਾਨ ਸੁਖਮਨ ਦੇ ਤੇ ਅਰਦਾਸ ਕਰਿਓ ਵੀ ਵਾਹਿਗੁਰੂ ਕਿਰਪਾ ਕਰੇ, ਫਿਰ ਤਗੜਾ ਹੋ ਕੇ ਉਸੇ ਤਰ੍ਹਾਂ ਪੀਕਾਂ ਤੇ ਖੇਡੇ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।